ਮਾਨਸਾ ਜ਼ਿਲ੍ਹਾ ਦੇ ਪਿੰਡ ਜੋਗਾ ਦੀ ਇਹ ਘਟਨਾ, ਜਿੱਥੇ ਖੂਹ ਦੇ ਵਿੱਚ ਡਿੱਗੀ ਸਾਜੀਆ ਆਖਿਰਕਾਰ ਜ਼ਿੰਦਗੀ ਦੀ ਜੰਗ ਹਾਰ ਚੁੱਕੀ ਹੈ। ਖੂਹ ਦੇ ਵਿੱਚ ਡਿੱਗੀ ਸਾਜੀਆ ਨੂੰ 7 ਘੰਟਿਆਂ ਬਾਅਦ ਬਾਹਰ ਕੱਢਿਆ ਗਿਆ ਹੈ, ਪਰ ਉਦੋਂ ਤੱਕ ਉਹ ਦੁਨੀਆ ਛੱਡ ਚੁੱਕੀ ਸੀ। ਹਰ ਪਾਸੇ ਮਾਹੌਲ ਗਮਗੀਨ ਹੈ ਤੇ ਪਿੰਡ ਜੋਗਾ ਦੇ ਵਿੱਚ ਹਰੇਕ ਪਿੰਡ ਵਾਸੀ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ। ਇਹ ਮਾੜਾ ਹਾਦਸਾ ਪਿੰਡ ਦੇ ਵਿੱਚੋਂ ਕਿਸੇ ਦੇ ਨਾਲ ਵੀ ਹੋ ਸਕਦਾ ਸੀ। ਐਨਡੀਆਰਐਫ ਦੀ ਟੀਮ ਜਦੋਂ ਮੌਕੇ ਤੇ ਪਹੁੰਚੀ ਤਾਂ ਸਾਰੇ ਪਿੰਡ ਵਾਲੇ ਉੱਥੇ ਇਕੱਠੇ ਹੋ ਗਏ ਸਨ। ਫਿਲਹਾਲ ਕੁੜੀ ਦੀ ਮ੍ਰਿਤਕ ਦੇਹ ਨੂੰ ਖੂਹ ਦੇ ਵਿੱਚੋਂ ਕੱਢ ਕੇ ਸਿਵਲ ਹਸਪਤਾਲ ਵਿਖੇ ਰਖਵਾਇਆ ਗਿਆ ਹੈ। ਦੱਸ ਦਈਏ ਕਿ ਪਿੰਡ ਜੋਗਾ ਦੇ ਵਿੱਚ ਅੱਜ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ, ਜਦੋਂ ਪਿੰਡ ਕਿਸ਼ਨਪੁਰਾ ਦੀ 21 ਸਾਲ ਦੀ ਕੁੜੀ ਆਪਣੀ ਮਾਸੀ ਦੇ ਕੋਲ ਜੋ ਕਿ ਰਹਿਣ ਆਈ ਹੋਈ ਸੀ, ਸਵੇਰੇ ਬੱਚਿਆਂ ਦੇ ਨਾਲ ਖੇਡਦੇ ਸਮੇਂ ਅਚਾਨਕ ਹੀ ਉਹ ਖੂਹ ਦੇ ਵਿੱਚ ਜਾ ਡਿੱਗੀ। ਪੀੜਤ ਪਰਿਵਾਰ ਦੇ ਵਿਅਕਤੀ ਗੁਰਲਾਲ ਸਿੰਘ ਨੇ ਦੱਸਿਆ ਕਿ ਜਦ ਵੀ ਨਗਰ ਪੰਚਾਇਤ ਤੇ ਜੋਗਾ ਦੀਆਂ ਚੋਣਾਂ ਹੁੰਦੀਆਂ ਸਨ ਤਾਂ ਉਹ ਆਪਣੇ ਇਲਾਕੇ ਦੇ ਕੌਂਸਲਰ ਨੂੰ ਖੂਹ ਨੂੰ ਬੰਦ ਕਰਨ ਦੇ ਲਈ ਆਖਦੇ ਸਨ, ਪਰ ਉਹਨਾਂ ਦੇ ਗਰੀਬ ਹੋਣ ਕਾਰਨ ਕੋਈ ਵੀ ਮੰਗ ਨੂੰ ਸਵੀਕਾਰ ਨਹੀਂ ਕੀਤਾ ਜਾਂਦਾ ਸੀ। ਐਨਡੀਆਰਐਫ ਦੀ ਟੀਮ ਦੇ ਵੱਲੋਂ ਭਾਰੀ ਮੁਸ਼ਕਿਲਾਂ ਤੋਂ ਬਾਅਦ ਖੂਹ ਦੇ ਵਿੱਚੋਂ ਕੁੜੀ ਨੂੰ ਬਾਹਰ ਕੱਢਿਆ ਗਿਆ, ਪਰ ਪਾਣੀ ਦੇ ਵਿੱਚ ਡੁੱਬਣ ਦੇ ਕਾਰਨ ਕੁੜੀ ਦੀ ਜਾਨ ਜਾ ਚੁੱਕੀ ਹੈ। ਇਸ ਦਾ ਨਾਮ ਸਾਜੀਆ ਸੀ ਅਤੇ ਉਮਰ 21 ਸਾਲ ਦੀ। ਮਾਨਸਾ ਦੇ ਸਿਵਲ ਹਸਪਤਾਲ ਵਿਖੇ ਅਗਲੀ ਕਾਰਵਾਈ ਦੇ ਲਈ ਮ੍ਰਿਤਕ ਦੇਹ ਨੂੰ ਰਖਵਾਇਆ ਗਿਆ ਹੈ, ਜਿਸ ਮੌਕੇ ਤੇ ਪੁਲਿਸ ਵਾਲਿਆਂ ਦਾ ਕਹਿਣਾ ਸੀ ਕਿ ਸਵੇਰੇ ਖੂਹ ਦੇ ਨਜ਼ਦੀਕ ਬੱਚਿਆਂ ਦੇ ਨਾਲ ਖੇਡਦੇ ਸਮੇਂ ਅਚਾਨਕ ਇਹ ਘਟਨਾ ਵਾਪਰੀ। ਉਹਨਾਂ ਇਹ ਵੀ ਕਿਹਾ ਕਿ ਮਾਮਲੇ ਦੀ ਜਾਂਚ ਪੜਤਾਲ ਵੀ ਕੀਤੀ ਜਾ ਰਹੀ ਹੈ। ਐਨਡੀਆਰਐਫ ਦੀ ਟੀਮ ਦੇ ਅਧਿਕਾਰੀ ਅਨਿਲ ਕੁਮਾਰ ਨੇ ਕਿਹਾ ਕਿ ਜਦੋਂ ਹੀ ਉਹਨਾਂ ਨੂੰ ਇਸ ਘਟਨਾ ਬਾਰੇ ਪਤਾ ਲੱਗਿਆ ਤਾਂ ਟੀਮ 11 ਵਜੇ ਦੇ ਕਰੀਬ ਇਸ ਜਗ੍ਹਾ ਤੇ ਪਹੁੰਚ ਗਈ ਸੀ। ਉਹਨਾਂ ਦੇ ਵੱਲੋਂ ਰੈਸਕਿਊ ਕੀਤਾ ਗਿਆ। ਪਹਿਲਾਂ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ ਸੀ, ਕਿਉਂਕਿ 120 ਫੁੱਟ ਦੇ ਕਰੀਬ ਡੂੰਘੇ ਖੂਹ ਦੇ ਵਿੱਚ 20 ਫੁੱਟ ਪਾਣੀ ਅਤੇ ਥੱਲੇ ਗਾਰ ਹੋਣ ਦੇ ਕਾਰਨ ਸਾਜੀਆ ਨੂੰ ਕੱਢਣਾ ਮੁਸ਼ਕਿਲ ਹੋ ਗਿਆ ਸੀ। ਭਾਰੀ ਮੁਸ਼ੱਕਤ ਦੇ ਬਾਅਦ ਇਸ ਕੁੜੀ ਨੂੰ ਬਾਹਰ ਕੱਢਿਆ ਗਿਆ ਅਤੇ ਹਸਪਤਾਲ ਪਹੁੰਚਾਇਆ ਗਿਆ, ਪਰ ਮਾੜੀ ਕਿਸਮਤ ਦੇ ਨਾਲ ਇਸ ਦੀ ਜਾਨ ਨਹੀਂ ਬਚ ਪਾਈ। ਆਪਣੀ ਮਾਸੀ ਦੇ ਘਰ ਆਈ ਹੋਈ ਕਿਸ਼ਨਪੁਰਾ ਦੇ ਵਿੱਚ 21 ਸਾਲ ਦੀ ਕੁੜੀ ਦੀ ਬੜੀ ਹੀ ਬੇਰਹਿਮੀ ਦੇ ਨਾਲ ਜਾਨ ਗਈ ਹੈ।
ਤਿਲਕ ਤੁਲਕ ਗਈ। ਘਰੇ ਨਹੀਂ ਸੀ ਮੈਂ।
ਤੁਸੀਂ ਹੈ ਨਹੀਂ ਸੀ ਘਰੇ?
ਮੈਂ ਤਾਂ ਕੰਮ ਕਰਦੀ ਸੀ।
ਅੱਛਾ, ਤਾਂ ਕਿਵੇਂ ਪਤਾ ਲੱਗਾ ਤੁਹਾਨੂੰ ਜਦੋਂ ਤੁਸੀਂ ਨਾ ਵੀ ਆਹ ਗੱਲ ਹੋਈ ਹੈ?
ਸਾਨੂੰ ਬੱਚਿਆਂ ਨੇ ਦੱਸਿਆ।
ਇਹ ਬੱਚੇ ਹੈਗੇ ਸੀ ਮੌਕੇ ਤੇ? ਹਾਂ। ਤੇ ਕਿੱਥੋਂ ਪਹੁੰਚੀ ਸੀ ਲੜਕੀ ਆਪਣੀ ਇਹ?
ਕਿਸ਼ਨਪੁਰੇ ਤੋਂ ਸੀ, ਮੋਗੇ ਜ਼ਿਲ੍ਹੇ ਤੋਂ।
ਸੋਡੀ ਕੀ ਲੱਗਦੀ ਸੀ?
ਭਾਣਜੀ।
ਕਿੰਨੇ ਦਿਨ ਪਹਿਲਾਂ ਇੱਥੇ ਆਈ ਸੀਗੀ ਇਹ?
3 ਦਿਨ ਹੀ ਹੋਏ।
ਬਾਈ ਜੀ, ਇਹ ਆਪਣੇ ਮਗਰ ਨਾ ਖੂਹ ਹੈ ਪਿੱਛੇ, ਤੁਸੀਂ ਕਿਹਾ ਨਹੀਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਵੀ ਕੋਈ ਬੱਚੇ ਦਾ ਨੁਕਸਾਨ ਹੋ ਸਕਦਾ ਨਾ, ਅੱਜ ਉਹੀ ਗੱਲ ਹੋ ਗਈ।
ਬਹੁਤ ਕਿਹਾ,
ਤਾਂ ਹੁਣ ਕੀ ਇੱਥੇ ਜਿਹੜਾ ਸਾਰੇ ਪ੍ਰਸ਼ਾਸਨ ਪਹੁੰਚ ਗਿਆ ਨਾ, ਆ ਚੁੱਕੇ ਨੇ ਸਾਰੇ ਅਫਸਰ, ਆਪਾਂ ਕਹਿ ਦਈਏ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਨਗੇ। ਜੇ ਇਹ ਗੱਲਾਂ ਪਹਿਲਾਂ ਕਰ ਲੈਂਦੇ ਤਾਂ ਮਾਪਿਆਂ ਨੂੰ ਇਤਲਾਹ ਦੇ ਦਿੱਤੀ ਜਿਹੜੇ ਪਿੰਡ ਸੀਗੇ ਇਹਨਾਂ ਦੇ ਇੱਥੇ?
ਹਾਂਜੀ।
ਕੀ ਕਰਦੀ ਸੀ ਲੜਕੀ ਇਹ?
ਇਹ ਪਹਿਲਾਂ IELTS ਕਰਕੇ ਹਟੀ ਸੀ, ਬੈਂਡ ਘੱਟ ਸੀ, ਦਿਮਾਗੀ ਟੈਨਸ਼ਨ ਜੀ ਵੀ ਸੀ ਮਾੜੀ ਥੋੜੀ ਜਿਹੀ, ਤਾਂ ਕਰਕੇ ਪਿੱਛੇ।
ਅੱਛਾ, ਤੁਸੀਂ ਕਿੱਥੇ ਕੰਮ ਕੁਮ ਕਰਨ ਲੱਗੇ ਹੈ?
ਇੱਥੇ ਗੁਆਂਢੀਆਂ ਦੀ ਸੀ ਪੌਣੀ ਘਰੇ।
ਇਹ ਜੀ ਮਾਸੀ ਕੋਲੇ ਆਈ ਸੀ ਕੁੜੀ, ਮਾਸੀ ਕੋਲੇ ਆਈ ਸੀ। ਪਹਿਲਾਂ IELTS ਕਰਿਆ ਸੀ, ਇਹਦੇ ਬੈਂਡ ਨਹੀਂ ਆਏ ਸੀ। ਇਹ ਮਾੜੀ ਮੋਟੀ ਤਾਂ ਟੈਨਸ਼ਨ ਜੀ ਹੈਗੀ ਸੀ। 3 ਦਿਨ ਹੋਏ ਸੀ ਆਈ ਨੂੰ। ਮਾਸੀ ਕੋਲੇ ਆਈ ਸੀ। ਮਾਸੀ ਐਵੇਂ ਕਹਿੰਦੀ ਵੀ ਗਰੀਬ ਆ ਵਿਚਾਰੇ, ਰਾਈ ਆ ਇਹ, ਜਿਹੜੇ ਮੁਸਲਮਾਨ ਰਾਈ ਹੁੰਦੇ ਆ। ਇਹ ਗਈ ਸੀ ਕੁੜੀ ਪੋਚੇ ਲਾਉਣ ਮਾਸੀ ਤਾਂ ਉਹਨੇ ਸਬਜ਼ੀ ਵੀ ਬਣਾਈ ਹੈ, ਰੋਟੀ ਵੀ ਬਣਾਈ ਹੈ ਕੁੜੀ ਨੇ। ਉਦੋਂ ਬਾਅਦ ਜਵਾਕਾਂ ਨੂੰ ਕਹਿੰਦੀ ਆਪਾਂ ਇੱਧਰ ਦੇਖੀਏ ਹੈਂ।
ਖੂਹ ਬਣਿਆ ਹੋਇਆ।
ਹਾਂ, ਖੂਹ ਬਣਿਆ। ਖੂਹ ਤਾਂ ਬਈ ਇਹ 40-50 ਸਾਲ ਦਾ ਹੀ ਹੈ। ਇਹਨਾਂ ਨੇ ਪੰਚਾਇਤ ਸਾਡੇ ਆਖੇ ਵੋਟਾਂ ਹੀ ਪਾਈਆਂ, ਅਸੀਂ ਪਵਾਈਆਂ ਵੋਟਾਂ ਕਹਿ ਕੇ ਤੁਹਾਡਾ ਖੂਹ, ਸਾਡੀ ਉਹਨਾਂ ਨੇ ਕੋਈ ਗੱਲ ਨਹੀਂ ਸੁਣੀ ਮੈਂਬਰ ਨੇ। ਹਾਂ, ਵੀ ਕੇਰਾਂ ਬਦਬਾ ਕੇ ਜਾਲ ਜੂਲ ਪਾ ਦੇ, ਸਮਝ ਲਾ। ਤੇ ਉਹਨਾਂ ਨੇ ਸਾਡੀ ਗੱਲ ਨਹੀਂ ਸੁਣੀ। ਜਵਾਕ ਭਾਈ ਦੋ ਕੁੜੀਆਂ ਪਰਲੇ ਘਰ ਵਾਲਿਆਂ ਦੇ ਵੀ, ਇਹਨਾਂ ਦੇ ਜਵਾਕ ਸਾਰੇ ਇਹਨਾਂ ਇੱਥੇ ਆ।
ਤਿਲਕ ਤੁਲਕ ਗਈ। ਘਰੇ ਨਹੀਂ ਸੀ ਮੈਂ।
ਤੁਸੀਂ ਹੈ ਨਹੀਂ ਸੀ ਘਰੇ?
ਮੈਂ ਤਾਂ ਕੰਮ ਕਰਦੀ ਸੀ।
ਅੱਛਾ, ਤਾਂ ਕਿਵੇਂ ਪਤਾ ਲੱਗਾ ਤੁਹਾਨੂੰ ਜਦੋਂ ਤੁਸੀਂ ਇਹਨਾਂ ਵੀ ਆਹ ਗੱਲ ਹੋਈ ਹੈ?
ਸਾਨੂੰ ਬੱਚਿਆਂ ਨੇ ਦੱਸਿਆ।
ਇਹ ਬੱਚੇ ਹੈਗੇ ਸੀ ਮੌਕੇ ਤੇ? ਹਾਂ, ਤੇ ਕਿੱਥੋਂ ਪਹੁੰਚੀ ਸੀ ਲੜਕੀ ਆਪਣੀ ਇਹ?
ਕਿਸ਼ਨਪੁਰੇ ਤੋਂ ਸੀ, ਮੋਗੇ ਜ਼ਿਲ੍ਹੇ ਤੋਂ।
ਸੋਡੀ ਕੀ ਲੱਗਦੀ ਸੀ?
ਭਾਣਜੀ।
ਕਿੰਨੇ ਦਿਨ ਪਹਿਲਾਂ ਇੱਥੇ ਆਈ ਸੀਗੀ ਇਹ?
3 ਦਿਨ ਹੀ ਹੋਏ ਸੀ।
ਬਾਈ ਜੀ, ਇਹ ਆਪਣੇ ਮਗਰ ਨਾ ਖੂਹ ਹੈ ਪਿੱਛੇ, ਤੁਸੀਂ ਕਿਹਾ ਨਹੀਂ ਵੀ ਇਹਨੂੰ ਬੰਦ ਕੀਤਾ ਜਾਵੇ ਜਾਂ ਵੀ ਕੋਈ ਬੱਚੇ ਦਾ ਨੁਕਸਾਨ ਹੋ ਸਕਦਾ ਨਾ, ਅੱਜ ਉਹੀ ਗੱਲ ਹੋ ਗਈ।
ਬਹੁਤ ਕਿਹਾ, ਕੋਈ ਨਹੀਂ ਗੱਲ ਸੁਣਦਾ।
ਤਾਂ ਹੁਣ ਕੀ ਇੱਥੇ ਜਿਹੜਾ ਸਾਰੇ ਪ੍ਰਸ਼ਾਸਨ ਪਹੁੰਚ ਗਿਆ ਨਾ, ਆ ਚੁੱਕੇ ਨੇ ਸਾਰੇ ਅਫਸਰ, ਆਪਾਂ ਕਹਿ ਦਈਏ ਅੱਜ ਵੱਡੀਆਂ ਵੱਡੀਆਂ ਗੱਲਾਂ ਕਰਨਗੇ। ਜੇ ਇਹ ਗੱਲਾਂ ਪਹਿਲਾਂ ਕਰ ਲੈਂਦੇ ਤਾਂ ਮਾਪਿਆਂ ਨੂੰ ਇਤਲਾਹ ਦੇ ਦਿੱਤੀ ਜਿਹੜੇ ਪਿੰਡ ਸੀਗੇ ਇਹਨਾਂ ਦੇ ਇੱਥੇ?
ਹਾਂਜੀ।
ਕੀ ਕਰਦੀ ਸੀ ਲੜਕੀ ਇਹ?
ਇਹ ਪਹਿਲਾਂ IELTS ਕਰਕੇ ਹਟੀ ਸੀ, ਬੈਂਡ ਘੱਟ ਸੀ, ਦਿਮਾਗੀ ਟੈਨਸ਼ਨ ਜੀ ਵੀ ਸੀ ਮਾੜੀ ਥੋੜੀ ਜਿਹੀ, ਤਾਂ ਕਰਕੇ ਪਿੱਛੇ।
ਅੱਛਾ, ਤੁਸੀਂ ਕਿੱਥੇ ਕੰਮ ਕੁਮ ਕਰਨ ਲੱਗੇ ਹੈ?
ਇੱਥੇ ਗੁਆਂਢੀਆਂ ਦੀ ਸੀ ਪੌਣੀ ਘਰੇ।